ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਕੌਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਕਈ ਖਾਸ ਖਬਰਾਂ ਨੇ ਜਿਸ ਦੇ ਉੱਪਰ ਪੂਰੀ ਜਾਣਕਾਰੀ ਤੇ ਵਿਸ਼ਲੇਸ਼ਣ ਵੀ ਤੁਹਾਡੇ ਤੋਂ ਜ਼ਰੂਰ ਚਾਹਾਂਗੇ। ਸਭ ਤੋਂ ਪਹਿਲਾਂ ਜੇਕਰ ਅਸੀਂ ਗੱਲ ਕਰੀਏ ਤਾਂ ਕੱਲ ਬਿਕਰਮ ਸਿੰਘ ਮਜੀਠੀਆ ਨੂੰ ਅਦਾਲਤ ਤੋਂ ਜ਼ਮਾਨਤ ਤਾਂ ਮਿਲ ਗਈ ਪਰ ਰਿਹਾਈ ਨਹੀਂ ਹੋਈ। ਕੀ ਅੱਜ ਰਿਹਾਈ ਹੋ ਸਕੇਗੀ? ਦੂਜਾ ਜੇ ਅਸੀਂ ਗੱਲ ਕਰੀਏ ਅੰਮ੍ਰਿਤਪਾਲ ਸਿੰਘ ਦੀ ਤਾਂ ਅੰਮ੍ਰਿਤਪਾਲ ਸਿੰਘ ਨੂੰ ਦੀ ਪੈਰੋਲ ਤੇ ਕੋਈ ਵੀ ਫੈਸਲਾ ਨਹੀਂ ਹੋ ਸਕਿਆ, ਇਸ ਦੇ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰਨਾ। ਤੇ ਦੂਜੇ ਪਾਸੇ ਅਸੀਂ ਦੇਖੀਏ ਤਾਂ ਬਿਕਰਮ ਮਜੀਠੀਆ ਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਜਿਹੜੀ ਦੋਸਤੀ ਹੈ ਉਹ ਵੀ ਖੂਬ ਚਰਚਾ ਵਿੱਚ ਰਹੀ ਹੈ। ਸੋ ਇਹ ਪਹਿਲਾਂ ਤਾਂ ਇਹੀ ਦੋ ਤਿੰਨ ਕੁਝ ਖਾਸ ਖਬਰਾਂ ਜਿਹੜੀਆਂ ਸੁਰਖੀਆਂ ਦੇ ਵਿੱਚ ਵੀ ਰਹੀਆਂ ਨੇ, ਇਸੇ ਦੇ ਉੱਪਰ ਵਿਸ਼ਲੇਸ਼ਣ ਸਾਂਝਾ ਕਰਿਓ।
ਦੇਖੋ, ਕੱਲ ਬਿਕਰਮ ਸਿੰਘ ਮਜੀਠੀਆ ਨੂੰ ਸੁਪਰੀਮ ਕੋਰਟ ਦੇ ਵਿੱਚੋਂ ਜ਼ਮਾਨਤ ਮਿਲੀ ਸੀ ਔਰ ਪੱਚੀ ਜੂਨ ਨੂੰ ਵਿਜੀਲੈਂਸ ਬਿਊਰੋ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ ਔਰ ਕਰੋੜਾਂ ਰੁਪਏ ਦੀ ਜਾਇਦਾਦ ਬਣਾਉਣ ਦੇ ਇਲਜ਼ਾਮ ਲਾਏ ਸੀ ਬਿਕਰਮ ਸਿੰਘ ਮਜੀਠੀਆ ਤੇ। ਪੰਜਾਬ ਦੇ ਨਾਭਾ ਜੇਲ੍ਹ ਦੇ ਵਿੱਚ ਇਸ ਵਕਤ ਉਹ ਬੰਦ ਹੈ ਔਰ ਸੁਪਰੀਮ ਕੋਰਟ ਦੇ ਵਿੱਚ ਉਹਨਾਂ ਨੂੰ ਜਾ ਕੇ ਜ਼ਮਾਨਤ ਮਿਲੀ ਹੈ ਔਰ ਸੁਪਰੀਮ ਕੋਰਟ ਦੇ ਵਿੱਚ ਵੀ ਜਿਹੜੀ ਉਹਨਾਂ ਨੂੰ ਜ਼ਮਾਨਤ ਮਿਲੀ ਹੈ ਉਹ ਇਸ ਆਧਾਰ ਤੇ ਮਿਲੀ ਹੈ ਕਿ ਪੰਜਾਬ ਦੀ ਸਰਕਾਰ ਨੇ ਪਹਿਲਾਂ ਵੀ ਉਹਨਾਂ ਦੀ ਜਿਹੜੀ ਡਰੱਗਸ ਦੇ ਕੇਸ ਨਾਲ ਸੰਬੰਧਿਤ ਜ਼ਮਾਨਤ ਹੈ ਉਹਨੂੰ ਰੱਦ ਕਰਾਉਣ ਦੇ ਲਈ ਇੱਕ ਪਟੀਸ਼ਨ ਪਾਈ ਸੀ ਸੁਪਰੀਮ ਕੋਰਟ ਦੇ ਵਿੱਚ ਔਰ ਜਿਹਦੇ ਵਿੱਚ ਤਰਕ ਦਿੱਤੇ ਗਏ ਸੀ ਕਿ ਕਿਵੇਂ ਬਿਕਰਮ ਸਿੰਘ ਮਜੀਠੀਆ ਨੇ ਜਿਹੜੀ ਹੈ ਉਹ ਜ਼ਮੀਨ ਜਾਇਦਾਦ ਬਣਾਈ ਹੈ ਤੇ ਉਹਨਾਂ ਦੀ ਆਮਦਨ ਦੇ ਨਾਲੋਂ ਜ਼ਿਆਦਾ ਹੈ ਔਰ ਇਹਦੇ ਤੇ ਸਰਕਾਰ ਦਾ ਦਾਅਵਾ ਸੀ ਕਿ ਉਹਨਾਂ ਨੇ ਨਸ਼ੇ ਦੇ ਪੈਸੇ ਨਾਲ ਬਣਾਈ ਹੈ ਤੇ ਸੁਪਰੀਮ ਕੋਰਟ ਚੋਂ ਗਏ ਸੀ ਕਿ ਉਹਨਾਂ ਦੀ ਜ਼ਮਾਨਤ ਰੱਦ ਕਰੋ, ਲੇਕਿਨ ਸੁਪਰੀਮ ਕੋਰਟ ਨੂੰ ਉਹ ਸਬੂਤ ਪੁਖਤਾ ਨਹੀਂ ਲੱਗੇ, ਉਹ ਤੱਥ ਪੁਖਤਾ ਨਹੀਂ ਲੱਗੇ ਤੇ ਉਹਨਾਂ ਨੇ ਜ਼ਮਾਨਤ ਰੱਦ ਕਰਨ ਤੋਂ ਇਨਕਾਰ ਕਰ ਦਿੱਤਾ। ਤੇ ਬਾਅਦ ਦੇ ਵਿੱਚ ਪੰਜਾਬ ਦੀ ਸਰਕਾਰ ਨੇ ਜਾਂ ਵਿਜੀਲੈਂਸ ਬਿਊਰੋ ਨੇ ਲਗਭਗ ਉਹਨਾਂ ਤੱਥਾਂ ਦੇ ਨਾਲ ਹੀ ਜਿਹੜੀ ਉਹ ਸੁਪਰੀਮ ਕੋਰਟ 'ਚ ਜ਼ਮਾਨਤ ਰੱਦ ਕਰਾਉਣ ਨੂੰ ਲੈ ਕੇ ਗਏ ਸੀ ਨਸ਼ੇ ਦੇ ਕੇਸ 'ਚੋਂ, ਉਹਨਾਂ ਤੱਥਾਂ ਦੇ ਆਧਾਰ ਦੇ ਉੱਤੇ ਹੀ ਲਗਭਗ ਇੱਕ ਨਵਾਂ ਕੇਸ ਦਰਜ ਕੀਤਾ ਪੰਜਾਬ 'ਚ ਆਮਦਨ ਦੇ ਸਰੋਤਾਂ ਨਾਲੋਂ ਵੱਧ ਜਾਇਦਾਦ ਬਣਾਉਣ ਦਾ। ਪੱਚੀ ਜੂਨ ਨੂੰ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹ ਲਗਾਤਾਰ ਨਾਭੇ ਦੀ ਜੇਲ੍ਹ 'ਚ ਸੀ, ਹੁਣ ਨਿਊ ਜੇਲ੍ਹ ਦੇ ਵਿੱਚ ਸੱਤ ਕੁ ਮਹੀਨੇ ਹੋਣ ਵਾਲੇ ਸੀ ਤੇ ਸੁਪਰੀਮ ਕੋਰਟ ਨੇ ਹੁਣ ਉਹਨਾਂ ਨੂੰ ਕੱਲ੍ਹ ਜ਼ਮਾਨਤ ਦਿੱਤੀ, ਲੇਕਿਨ ਜਿਹੜੇ ਪੂਰੇ ਕਾਗਜ਼ ਆਣੇ ਹੁੰਦੇ ਨੇ, ਜ਼ਮਾਨਤ ਦਾ ਆਰਡਰ ਆਉਣਾ ਹੁੰਦਾ ਹੈ, ਸੂਬਾ ਸਰਕਾਰ ਦੇ ਜ਼ਰੀਏ ਜੇਲ੍ਹ ਮਹਿਕਮੇ ਨੂੰ ਹਦਾਇਤਾਂ ਆਉਣੀਆਂ ਹੁੰਦੀਆਂ ਨੇ। ਸੋ ਕੋਰਟ ਦਾ ਆਰਡਰ ਹੈ ਜਿਹੜਾ ਉਹ ਨਹੀਂ ਪਹੁੰਚਿਆ ਨਾਭੇ ਦੀ ਨਵੀਂ ਜੇਲ੍ਹ ਔਰ ਨਿਯਮਾਂ ਮੁਤਾਬਕ ਸੂਰਜ ਡੁੱਬਣ ਤੋਂ ਬਾਅਦ ਆਮ ਤੌਰ ਤੇ ਰਿਹਾਈ ਨਹੀਂ ਕਰਦੇ। ਪਹਿਲਾਂ ਕਈ ਵਾਰ ਇਹ ਸਮਾਂ ਛੇ ਵਜੇ ਤੱਕ ਦਾ ਰੱਖਿਆ ਗਿਆ ਹੁੰਦਾ ਹੈ, ਪੰਜ ਵਜੇ ਕਈ ਵਾਰੀ ਇਹ ਸਮੇਂ ਰੱਖੇ ਗਏ, ਸਮੇਂ-ਸਮੇਂ ਤੇ ਸਰਕਾਰਾਂ ਨੇ ਦਿਸ਼ਾ ਨਿਰਦੇਸ਼ ਤੈਅ ਕੀਤੇ ਨੇ। ਹੁਣ ਸਮੇਂ ਸਿਰ ਉਹਨਾਂ ਦੇ ਕਾਗਜ਼ ਨਹੀਂ ਆਏ ਤੇ ਉਹਨਾਂ ਨੂੰ ਰਿਹਾਈ ਨਹੀਂ ਦਿੱਤੀ ਗਈ। ਅੱਜ ਬਿਕਰਮ ਸਿੰਘ ਮਜੀਠੀਆ ਜਦੋਂ ਅੱਜ ਜੇਲ੍ਹ ਤੋਂ ਉਹਨਾਂ ਦਾ ਰਿਲੀਜ਼ ਆਰਡਰ ਆਏਗਾ, ਉਸ ਤੋਂ ਬਾਅਦ ਇੱਕ ਪ੍ਰੋਸੈਸ ਹੈ, ਘੰਟਾ ਦੋ ਘੰਟੇ ਉਸ ਗੱਲ ਨੂੰ ਲੱਗਦੇ ਨੇ, ਤੇ ਅੱਜ ਬਿਕਰਮ ਸਿੰਘ ਮਜੀਠੀਆ ਮੰਨਿਆ ਜਾ ਰਿਹਾ ਹੈ ਕਿ ਅੱਜ ਦੁਪਹਿਰੇ ਜੇਲ੍ਹ ਦੇ ਵਿੱਚੋਂ ਬਾਹਰ ਆ ਸਕਦੇ ਨੇ। ਉਂਝ ਨਵਜੋਤ ਸਿੰਘ ਸਿੱਧੂ ਵੇਲੇ ਵੀ ਮੰਨਿਆ ਜਾ ਰਿਹਾ ਸੀ ਕਿ ਦੁਪਹਿਰ ਨੂੰ ਉਹਨਾਂ ਦੀ ਰਿਹਾਈ ਹੋਏਗੀ, ਲੇਕਿਨ ਕਈ ਵਾਰੀ ਸਰਕਾਰਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਜਿੰਨਾ ਕੁ ਸਮਾਂ ਲੱਗ ਸਕੇ, ਸਰਕਾਰਾਂ ਦਬਾਅ ਅਣਐਲਾਨੇ ਤੌਰ ਤੇ ਪਾਉਂਦੀਆਂ ਨੇ। ਇਹ ਵੀ ਹੋ ਸਕਦਾ ਹੈ ਕਿ ਬਿਕਰਮ ਮਜੀਠੀਆ ਦੀ ਰਿਹਾਈ ਅੱਜ ਫੇਰ ਸ਼ਾਮ ਨੂੰ ਕਿਤੇ ਜਾ ਕੇ ਹੋਵੇ। ਉਹਦੇ ਪਿੱਛੇ ਸਰਕਾਰਾਂ ਦੀ ਮਨਸ਼ਾ ਇਹ ਵੀ ਹੁੰਦੀ ਹੈ ਕਿ ਜ਼ਿਆਦਾ ਭੀੜ ਨਾ ਬਾਹਰ ਇਕੱਠੀ ਹੋਵੇ, ਕੋਈ ਬਹੁਤ ਵੱਡਾ ਰੈਲੀ ਨੁਮਾ ਮਾਹੌਲ ਨਾ ਬਣੇ, ਕਿਉਂਕਿ ਲੋਕ ਦੂਰ ਦੁਰਾਡੇ ਪਿੰਡਾਂ ਤੋਂ ਆਏ ਹੁੰਦੇ ਨੇ ਤੇ ਜੇ ਸ਼ਾਮ ਤੱਕ ਲੀਡਰ ਰਿਹਾ ਨਹੀਂ ਹੁੰਦਾ ਤੇ ਬਹੁਤੇ ਮੁੜ ਲੈਂਦੇ ਨੇ ਵੀ ਟਾਈਮ ਸਿਰ ਆਪਣੇ ਆਪਣੇ ਘਰਾਂ ਨੂੰ ਮੁੜ ਜਾਈਏ ਭਾਈ, ਪਤਾ ਨਹੀਂ ਇਹਨਾਂ ਨੇ ਰਿਹਾਈ ਕਰਨੀ ਹੈ ਜਾਂ ਨਹੀਂ ਕਰਨੀ। ਇਹ ਬੜੀ ਕਾਮਨ ਜਿਹੀ ਪ੍ਰੈਕਟਿਸ ਹੁੰਦੀ ਹੈ। ਲੇਕਿਨ shiromani Akali Dal ਕੱਲ੍ਹ ਵੀ ਜਦੋਂ ਰਿਹਾਈ ਦੀ ਖਬਰਾਂ ਆਈਆਂ ਤੇ ਮਜੀਠੀਏ ਦੇ ਵਿੱਚ ਵੀ ਮਜੀਠੀਏ ਦੇ ਸਮਰਥਕਾਂ ਨੇ ਲੱਡੂ ਵੰਡੇ, ਉਹਨਾਂ ਦੇ ਘਰ ਦੇ ਬਾਹਰ ਪਹੁੰਚੇ। ਕੱਲ੍ਹ ਪਟਿਆਲਾ ਜੇਲ੍ਹ ਦੇ ਬਾਹਰ ਵੀ ਬੜੀ ਵੱਡੀ ਗਿਣਤੀ ਦੇ ਵਿੱਚ Akali Dal ਦੀ ਲੀਡਰਸ਼ਿਪ ਪਹੁੰਚੀ। ਅੱਜ ਦੇਖਣ ਵਾਲੀ ਗੱਲ ਇਹ ਹੋਣੀ ਹੈ ਵੀ ਕੀ sukhbir Singh Badal, Harsimrat Kaur Badal, Shiromani Akali Dal ਦੀ ਸਾਰੀ ਸੀਨੀਅਰ ਲੀਡਰਸ਼ਿਪ ਇਹ ਸਾਰੇ ਪਹੁੰਚਦੇ ਨੇ ਪਟਿਆ ਨਾਭਾ ਜੇਲ੍ਹ ਦੇ ਬਾਹਰ ਜਾਂ ਨਹੀਂ। ਮਜੀਠੀਏ ਦੀ ਰਿਹਾਈ ਹੋਣ ਦੀ ਸੰਭਾਵਨਾ ਤਾਂ ਹੈ ਅੱਜ ਪੂਰੀ। ਕੀ ਸਾਦਗੀ ਦੇ ਨਾਲ ਉਹ ਰਿਹਾ ਹੋ ਕੇ ਚਲੇ ਜਾਣਗੇ ਜਾਂ ਪੂਰਾ ਵੱਡਾ ਕਾਫਲਾ ਵੱਡੇ ਲੀਡਰਾਂ ਦਾ ਆਏਗਾ ਜਾਂ ਸਿਰਫ ਬਿਕਰਮ ਸਿੰਘ ਮਜੀਠੀਆ ਦੇ ਸਮਰਥਕ ਉੱਥੇ ਪਹੁੰਚਣਗੇ? ਇੱਕ ਤਾਂ ਇਹ ਮਹੱਤਵਪੂਰਨ ਗੱਲ ਹੈ ਜਿਹੜੀ ਜਿਹੜੀ ਅੱਜ ਅਸੀਂ ਵੇਖਣੀ ਹੈ। ਦੂਸਰਾ, ਕੱਲ੍ਹ ਬਾਬਾ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਨੂੰ ਮਿਲਣ ਗਏ ਨਾਭਾ ਦੀ ਜੇਲ੍ਹ ਦੇ ਵਿੱਚ ਔਰ ਉਹਨਾਂ ਨੇ ਬਾਹਰ ਆ ਕੇ ਕਿਹਾ ਕਿ ਉਹਨਾਂ ਨੇ ਦੋਸਤਾਂ ਦੀ ਤਰ੍ਹਾਂ ਮੁਲਾਕਾਤ ਕੀਤੀ। ਉਂਝ ਬਾਬਾ ਗੁਰਿੰਦਰ ਸਿੰਘ ਢਿੱਲੋਂ ਔਰ ਬਿਕਰਮ ਸਿੰਘ ਮਜੀਠੀਆ ਦੀ ਦੋਸਤੀ ਦਾ ਮੁੱਦਾ ਬਹੁਤ ਵੱਡਾ ਬਣ ਗਿਆ ਔਰ ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਕਿ ਬਾਬਾ ਗੁਰਿੰਦਰ ਸਿੰਘ ਢਿੱਲਾਂ ਢਿੱਲੋਂ ਉਹਨਾਂ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੀ ਕਾਫੀ ਮਦਦ ਕੀਤੀ ਹੈ, ਕਿਉਂਕਿ ਉਹਨਾਂ ਦੀ ਰਿਸ਼ਤੇਦਾਰੀ ਉਹਨਾਂ ਨਾਲ ਪੈਂਦੀ ਹੈ। ਹੁਣ ਕਿਸ ਰੂਪ 'ਚ ਮਦਦ ਕੀਤੀ ਹੈ, ਕੱਲ੍ਹ ਜਦੋਂ ਮੁਲਾਕਾਤ ਹੋਈ ਤੇ ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਨਾਲ ਕਿਹੜੀਆਂ-ਕਿਹੜੀਆਂ ਗੱਲਾਂ ਕੀਤੀਆਂ, ਉਹਨਾਂ ਨੇ ਆਪ ਹੀ ਬਾਹਰ ਆ ਕੇ ਕਹਿ ਦਿੱਤਾ ਕਿ ਸਾਡੀ ਪਰਿਵਾਰਕ ਸਾਂਝ ਹੈ, ਰਿਸ਼ਤੇਦਾਰੀ ਹੈ, ਇਸ ਕਰਕੇ ਮੈਂ ਮਿਲਣ ਆਇਆ ਔਰ ਸਾਡੇ ਵਿੱਚ ਕਿਹੜੀਆਂ-ਕਿਹੜੀਆਂ ਅੰਦਰੂਨੀ ਗੱਲਾਂ ਹੋਈਆਂ ਉਹ ਤਾਂ ਨਹੀਂ ਦੱਸੀਆਂ ਜਾ ਸਕਦੀਆਂ। ਉਹਨਾਂ ਨੇ ਇਹ ਜ਼ਰੂਰ ਕਹਿਤਾ ਕਿ ਬਿਕਰਮ ਸਿੰਘ ਮਜੀਠੀਆ ਤੇ ਜਦੋਂ ਪੱਤਰਕਾਰਾਂ ਨੇ ਸਵਾਲ ਪੁੱਛਿਆ ਵੀ ਉਹਨਾਂ ਤੇ ਡਰੱਗਸ ਦਾ ਵੀ ਕੇਸ ਦਰਜ ਹੈ, ਤੇ ਉਹਨਾਂ ਨੇ ਕਿਹਾ ਕਿ ਉਹ ਗਲਤ ਹੈ। ਇੱਕ ਤਰ੍ਹਾਂ ਨਾਲ ਬਾਬਾ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਨੇ ਬਿਕਰਮ ਮਜੀਠੀਆ ਨੂੰ ਕਲੀਨ ਚਿੱਟ ਦਿੱਤੀ। ਗੁਰਿੰਦਰ ਸਿੰਘ ਢਿੱਲੋਂ ਰਾਧਾ ਸੁਆਮੀ ਡੇਰਾ ਬਿਆਸ ਦੇ ਬਹੁਤ ਲੰਮਾ ਸਮਾਂ ਮੁਖੀ ਰਹੇ। ਪਿਛਲੇ ਸਮਿਆਂ ਦੇ ਵਿੱਚ ਉਹਨਾਂ ਨੇ ਇਸ ਜ਼ਿੰਮੇਵਾਰੀ ਤੇ ਹੋਰ ਨਿਯੁਕਤੀ ਕੀਤੀ ਤੇ ਉਹ ਇਸ ਜ਼ਿੰਮੇਵਾਰੀ ਤੇ ਹੁਣ ਨਹੀਂ ਨੇ। ਪਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਜਿਹੜੀ ਸਰਗਰਮੀ ਹੈ, ਉਹ ਪੂਰੇ ਪੰਜਾਬ ਦੇ ਵਿੱਚ ਹੀ, ਸਿੱਖ ਜਗਤ ਦੇ ਵਿੱਚ ਹੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਜਦੋਂ ਮੁਖੀ ਸੀ ਉਸ ਵੇਲੇ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਅਮਿਤ ਸ਼ਾਹ, ਰਾਜਨਾਥ ਸਿੰਘ ਰੱਖਿਆ ਮੰਤਰੀ, ਨਵਜੋਤ ਸਿੰਘ ਸਿੱਧੂ, ਪ੍ਰਕਾਸ਼ ਸਿੰਘ ਬਾਦਲ, sukhbir singh badal, Bikram Singh ਮਜੀਠੀਆ, ਚਰਨਜੀਤ ਸਿੰਘ ਚੰਨੀ, ਲਗਭਗ ਸਾਰੀਆਂ ਵੱਡੀਆਂ ਪੋਲੀਟੀਕਲ ਹਸਤੀਆਂ ਉਹਨਾਂ ਨੂੰ ਮਿਲਦੀਆਂ ਰਹੀਆਂ ਨੇ, ਸਾਰੇ ਉਹਨਾਂ ਨੂੰ ਮਿਲਦੇ ਰਹੇ ਨੇ। ਲੇਕਿਨ ਰਾਧਾ ਸੁਆਮੀ ਜਿਹੜਾ ਬਿਆਸ ਡੇਰਾ ਹੈ, ਉਸ ਤੋਂ ਬਾਹਰ ਹੁਣ ਬਾਬਾ ਗੁਰਿੰਦਰ ਢਿੱਲੋਂ ਦੀਆਂ ਸਰਗਰਮੀਆਂ ਵਧੀਆਂ ਨੇ। ਜਦੋਂ giani harpreet singh ਨੂੰ ਵੱਖ ਕੀਤਾ ਗਿਆ, ਬਤੌਰ ਜਥੇਦਾਰ ਹਟਾਇਆ ਗਿਆ, ਬਠਿੰਡਾ ਗਏ, ਉਹਨਾਂ ਦੇ ਨਾਲ ਮੁਲਾਕਾਤ ਕੀਤੀ, ਇਹ ਗੱਲ ਬਹੁਤ ਸੁਰਖੀਆਂ ਦੇ ਵਿੱਚ ਆਈ। ਇਸ ਤੋਂ ਪਹਿਲਾਂ ਵੀ ਬਿਕਰਮ ਸਿੰਘ ਮਜੀਠੀਆ ਨਾਲ ਇਹਨਾਂ ਨੇ ਮੁਲਾਕਾਤ ਕੀਤੀ ਔਰ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਦੀਆਂ ਕਿਤੇ ਨਾ ਕਿਤੇ ਬੀਜੇਪੀ ਦੇ ਲੀਡਰਾਂ ਦੇ ਨਾਲ ਮੁਲਾਕਾਤਾਂ ਵੀ ਚਰਚਾ 'ਚ ਰਹਿੰਦੀਆਂ ਨੇ ਔਰ ਦੂਸਰੇ akali ਧੜਿਆਂ ਦੇ ਨਾਲ ਮੁਲਾਕਾਤਾਂ ਵੀ ਸੁਰਖੀਆਂ ਦੇ ਵਿੱਚ ਰਹਿੰਦੀਆਂ ਨੇ। ਬਹੁਤ ਸਾਰੇ ਲੋਕ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਬਾਰੇ ਇਹ ਕਿਆਸ ਵੀ ਲਾਉਂਦੇ ਨੇ ਕਿ ਉਹ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਇੱਕ ਵੱਡੇ ਰਣਨੀਤੀਕਾਰ ਦੀ ਭੂਮਿਕਾ ਨਿਭਾ ਰਹੇ ਨੇ, ਪਰ ਉਹ ਕਿਸ ਦੀ ਮਦਦ ਕਰਨਗੇ ਜਾਂ ਨਹੀਂ ਕਰਨਗੇ ਜਾਂ ਕਿਸ ਦੇ ਹੱਕ 'ਚ ਖੜਨਗੇ ਜਾਂ ਨਹੀਂ ਖੜਨਗੇ, ਇਹ ਭੰਬਲ ਭੂਸੇ ਲੋਕਾਂ ਦੇ ਜ਼ਿਹਨ 'ਚ ਬਣੇ ਹੋਏ ਨੇ। ਹਾਲਾਂਕਿ ਇਹ ਤਾਂ ਸੰਭਵ ਨਹੀਂ ਲੱਗਦਾ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਖੁਦ ਸਰਗਰਮ ਰਾਜਨੀਤੀ ਦੇ ਵਿੱਚ ਆ ਜਾਣ, ਪਰ ਇਹ ਵੀ ਕਦੇ ਨਹੀਂ ਹੋਇਆ ਕਿ ਜਿਹੜਾ ਡੇਰਾ ਰਾਧਾ ਸੁਆਮੀ ਹੈ, ਡੇਰਾ ਬਿਆਸ ਹੈ, ਉਹਨਾਂ ਨੇ ਕਦੇ ਆਪਣੇ ਜਿਹੜੇ ਡੇਰੇ ਦੇ ਨਾਲ ਜੁੜੇ ਹੋਏ ਲੋਕ ਨੇ, ਕਦੀ ਉਹਨਾਂ ਨੂੰ ਕੋਈ ਹਦਾਇਤਾਂ ਕੀਤੀਆਂ ਹੋਣ ਕਿ ਤੁਸੀਂ ਕਿਸੇ ਧਿਰ ਵਿਸ਼ੇਸ਼ ਜਾਂ ਕਿਸੇ ਪਾਰਟੀ ਵਿਸ਼ੇਸ਼ ਨੂੰ ਵੋਟਾਂ ਪਾਉਣੀਆਂ ਨੇ, ਇਹ ਵੀ ਗੱਲ ਕਦੇ ਨਹੀਂ ਹੋਈ। ਪਰ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਦੀ ਜਿਹੜੀ ਸਰਗਰਮੀ ਹੈ, ਉਹ ਬਹੁਤ ਮਹੱਤਵਪੂਰਨ ਪੰਜਾਬ 'ਚ ਬਣੀ ਹੋਈ ਹੈ ਔਰ ਹਰ ਕੋਈ ਆਪਣੇ ਆਪਣੇ ਨਜ਼ਰੀਏ ਤੋਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਦੀ ਭੂਮਿਕਾ ਨੂੰ ਦੇਖ ਰਿਹਾ। ਹਾਲਾਂਕਿ ਇਕੱਲੇ ਗੁਰਿੰਦਰ ਸਿੰਘ ਢਿੱਲੋਂ ਨਹੀਂ, ਇਹ ਸੰਜੋਗ ਰਿਹਾ ਕਿ ਕੱਲ੍ਹ ਹੀ ਉਹ ਮਿਲੇ ਤੇ ਕੱਲ੍ਹ ਹੀ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਹੋ ਗਈ, ਇਹ ਮਹਿਜ਼ ਸੰਜੋਗ ਹੈ।
ਜੀ
ਔਰ sukhbir singh badal ਉਹਨਾਂ ਨੇ ਵੀ ਕੁਝ ਦਿਨ ਪਹਿਲਾਂ ਮੁਲਾਕਾਤ ਕੀਤੀ ਔਰ ਉਦੋਂ ਅਸੀਂ ਵੀ ਇਹ ਗੱਲ ਕੀਤੀ ਸੀ ਕਿ sukhbir singh badal ਨੇ ਜਦੋਂ ਮੁਲਾਕਾਤ ਕੀਤੀ, ਅਸੀਂ ਇਹ ਗੱਲ ਕੀਤੀ ਸੀ ਕਿ ਦੋ ਫਰਵਰੀ ਨੂੰ ਬਿਕਰਮ ਸਿੰਘ ਮਜੀਠੀਆ ਦੇ ਕੇਸ ਦੀ ਸੁਣਵਾਈ ਹੈ ਔਰ ਹੋ ਸਕਦਾ ਹੈ ਕਿ sukhbir badal ਸਲਾਹ ਕਰਨ ਆਏ ਹੋਣ ਕਿ ਅਗਰ ਉਹਨਾਂ ਦੀ ਜ਼ਮਾਨਤ ਹੁੰਦੀ ਹੈ ਤੇ ਕਿਸ ਰੂਪ ਦੇ ਵਿੱਚ ਅਗਲੀ ਰਣਨੀਤੀ ਬਣਾਉਣੀ ਹੈ, ਕਿਉਂਕਿ ਸੀਨੀਅਰ ਮੀਤ ਪ੍ਰਧਾਨ ਵੀ ਨੇ ਬਿਕਰਮ ਸਿੰਘ ਮਜੀਠੀਆ shiromani akali dal ਦੇ। ਜਦੋਂ sukhbir badal ਦੁਬਾਰਾ ਪ੍ਰਧਾਨ ਬਣੇ, ਉਹਨਾਂ ਨੇ ਬਿਕਰਮ ਮਜੀਠੀਆ ਨੂੰ ਸੀਨੀਅਰ ਮੀਤ ਪ੍ਰਧਾਨ ਬਣਾਇਆ ਸੀ ਜੇਲ੍ਹ ਦੇ ਵਿੱਚ, ਹਾਲਾਂਕਿ ਉਦੋਂ ਹਿਰਾਸਤ ਦੇ ਵਿੱਚ ਸੀ, ਉਸੇ ਵੇਲੇ ਉਹਨਾਂ ਨੂੰ ਅਹੁਦਾ ਦਿੱਤਾ ਸੀ। ਸੋ ਹੁਣ sukhbir singh badal ਕਿਸ ਤਰ੍ਹਾਂ ਦੀ ਤਿਆਰੀ ਕਰਦੇ ਨੇ ਜਦੋਂ ਬਿਕਰਮ ਸਿੰਘ ਮਜੀਠੀਆ ਨੇ ਰਿਹਾ ਹੋਣਾ ਹੈ, ਇਸ ਕਰਕੇ ਮਹੱਤਵਪੂਰਨ ਹੋ ਜਾਂਦਾ ਹੈ। ਔਰ ਬਿਕਰਮ ਸਿੰਘ ਮਜੀਠੀਆ ਅੱਜ ਰਿਹਾਈ ਤੋਂ ਬਾਅਦ, ਅੱਜ ਦਿਨੇ ਰਿਹਾ ਹੋਣ ਜਾਂ ਸ਼ਾਮ ਨੂੰ ਰਿਹਾ ਹੋਣ, ਕੀ ਵਿਚਾਰ ਰੱਖਦੇ ਨੇ, ਕੀ ਉਹ ਕੋਈ ਪ੍ਰੈਸ ਕਾਨਫਰੰਸ ਕਰਦੇ ਨੇ? ਸ਼ੁਰੂਆਤੀ ਬਿਆਨ ਤਾਂ ਜ਼ਰੂਰ ਦੇਣਗੇ ਬਿਕਰਮ ਸਿੰਘ ਮਜੀਠੀਆ। ਔਰ ਜਦੋਂ ਜੇਲ੍ਹ ਗਏ ਸੀ ਜਾਂ ਗ੍ਰਿਫਤਾਰ ਹੋਏ ਸੀ ਤੇ ਮੁੱਛਾਂ ਨੂੰ ਵੱਟ ਦਿੰਦੇ ਹੋਏ ਉਹ ਹਿਰਾਸਤ 'ਚ ਗਏ ਸੀ ਔਰ bhagwant mann ਨੂੰ ਚੈਲੰਜ ਕੀਤਾ ਸੀ। ਹੁਣ ਸਵਾਲ ਇਹ ਵੱਡਾ ਹੈ, ਜਦੋਂ ਉਹ ਸੱਤ ਕੁ ਮਹੀਨਿਆਂ ਬਾਅਦ ਰਿਹਾ ਹੋ ਕੇ ਆਉਣਗੇ, ਕੀ ਰਿਹਾ ਹੁੰਦੇ ਹੀ ਉਹਨਾਂ ਦਾ bhagwant mann ਨੂੰ ਫੇਰ ਚੈਲੰਜ ਹੋਏਗਾ? ਸਤਾਈ ਦੀਆਂ ਚੋਣਾਂ ਨੇੜੇ ਨੇ, ਇੱਕ ਸਾਲ ਤੋਂ ਵੀ ਘੱਟ ਦਾ ਸਮਾਂ ਅਸੀਂ ਮੰਨ ਸਕਦੇ ਹਾਂ। ਕੀ ਰਿਹਾ ਹੁੰਦੇ ਹੀ ਫੇਰ ਮੁੱਛਾਂ ਨੂੰ ਵੱਟ ਦਿੰਦੇ ਨਜ਼ਰ ਆਉਣਗੇ ਜਾਂ ਬਿਕਰਮ ਸਿੰਘ ਮਜੀਠੀਆ ਦੀ ਸ਼ਖਸੀਅਤ ਦੇ ਵਿੱਚ ਵੀ ਕੋਈ ਤਬਦੀਲੀ ਆਏਗੀ? ਜਦੋਂ ਨਵਜੋਤ ਸਿੰਘ ਸਿੱਧੂ ਰਿਹਾ ਹੋ ਕੇ ਬਾਹਰ ਆਏ ਸੀ, ਹਰ ਕੋਈ ਇਹੀ ਜਾਣਨਾ ਚਾਹ ਰਿਹਾ ਸੀ ਵੀ ਕੀ ਬਦਲਾਅ ਆਏ ਨੇ ਨਵਜੋਤ ਸਿੰਘ ਸਿੱਧੂ ਦੇ। ਇਹ ਕਿਹਾ ਜਾਂਦਾ ਹੈ ਕਿ ਜਦੋਂ ਕੋਈ ਲੀਡਰ ਜੇਲ੍ਹ ਦੇ ਵਿੱਚ ਜਾਂਦਾ ਹੈ, ਉਹ ਤਕੜਾ ਹੋ ਕੇ ਆਉਂਦਾ ਹੈ। ਹੁਣ ਬਿਕਰਮ ਸਿੰਘ ਮਜੀਠੀਆ ਕੀ ਜੇਲ੍ਹ ਦੇ ਵਿੱਚੋਂ ਬਾਹਰ ਨਿਕਲ ਕੇ ਤਕੜਾ ਲੀਡਰ ਬਣਦਾ ਹੈ? ਲੋਕਾਂ ਦੇ ਵਿੱਚ ਉਸੇ ਤਰ੍ਹਾਂ ਦਾ ਬਿਕਰਮ ਮਜੀਠੀਆ ਦੇ ਪ੍ਰਤੀ ਹੁੰਗਾਰਾ ਬਰਕਰਾਰ ਰਹਿੰਦਾ ਹੈ? ਬਿਕਰਮ ਮਜੀਠੀਆ ਕਮਜ਼ੋਰ ਹੁੰਦਾ ਹੈ ਜਾਂ ਤਕੜਾ ਹੁੰਦਾ ਹੈ? ਇਹ ਇਹ ਸਾਰਾ ਕੁਝ ਵਕਤ ਦੱਸੂਗਾ। ਔਰ ਬਿਕਰਮ ਸਿੰਘ ਮਜੀਠੀਆ ਦਾ ਕਿਸ ਤਰ੍ਹਾਂ ਦਾ ਪੋਲੀਟੀਕਲ ਏਜੰਡਾ ਰਹਿੰਦਾ ਆਉਣ ਵਾਲੇ ਸਮੇਂ 'ਚ, ਕੀ ਡੇਰਾ ਜਿਹੜੇ ਗੁਰਿੰਦਰ ਢਿੱਲੋਂ ਨੇ, ਬਾਬਾ ਬਾਬਾ ਢਿੱਲੋਂ, ਉਹਨਾਂ ਨੇ ਕਿਵੇਂ ਅੱਗੇ ਰਾਜਨੀਤੀ ਕਰਨੀ ਹੈ, ਇਹ ਵੀ ਸਮਝਾਇਆ ਬਿਕਰਮ ਸਿੰਘ ਮਜੀਠੀਆ ਨੂੰ।
ਜੀ
ਭਾਵੇਂ ਬਾਬਾ ਗੁਰਿੰਦਰ ਢਿੱਲੋਂ ਆਪ ਪੋਲੀਟੀਕਲ ਲੀਡਰ ਨਹੀਂ, ਪਰ ਉਹ ਬਹੁਤ ਸਾਰੇ ਪੋਲੀਟੀਕਲ ਲੀਡਰਾਂ ਨੂੰ ਮਿਲਦੇ ਰਹਿੰਦੇ ਨੇ, ਵਿਚਾਰ ਸੁਣਦੇ ਨੇ, ਜਾਣਦੇ ਨੇ। ਕੀ ਕੋਈ ਸਮਝਾਇਆ ਕਿ sukhbir badal ਨੇ ਕੋਈ ਖਾਸ ਗੱਲਾਂ ਬਿਕਰਮ ਮਜੀਠੀਆ ਨੂੰ ਦੱਸੀਆਂ ਨੇ? ਸੋ ਅੱਜ ਜਦੋਂ ਰਿਹਾ ਹੋਣਾ ਬਿਕਰਮ ਮਜੀਠੀਆ ਨੇ, ਬਿਕਰਮ ਮਜੀਠੀਆ ਦੇ ਤੇਵਰ ਤੈਅ ਕਰਨਗੇ ਕਿ ਉਹ ਕਿਸ ਤਰ੍ਹਾਂ ਦੀ ਸਿਆਸਤ ਵੱਲ ਮਜੀਠੀਆ ਅੱਗੇ ਵਧਣਗੇ। ਬਾਕੀ ਦੇਖਦੇ ਹਾਂ ਜਦੋਂ ਰਿਹਾ ਹੋ ਕੇ ਆਉਂਦੇ ਨੇ। ਔਰ ਨਾਲ ਗੱਲ ਅੰਮ੍ਰਿਤਪਾਲ ਦੀ ਵੀ ਕਰ ਲਈਏ।
ਜੀ ਜੀ
ਅੰਮ੍ਰਿਤਪਾਲ singh ਦੇ ਮਾਮਲੇ 'ਚ ਫੈਸਲਾ ਕਰਨਾ ਸੀ punjab ਦੀ ਸਰਕਾਰ ਨੇ ਸੱਤ ਵਰਕਿੰਗ ਡੇਜ਼ ਦੇ ਵਿੱਚ, ਔਰ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਤੇਈ ਮਾਰਚ ਵੀਹ ਸੌ ਤੇਈ ਤੋਂ ਉਹ ਹਿਰਾਸਤ 'ਚ ਹੈ ਅੰਮ੍ਰਿਤਪਾਲ singh, ਉਹਦੇ ਤੇ ਨੈਸ਼ਨਲ ਸਿਕਿਉਰਿਟੀ ਐਕਟ ਲਾਇਆ ਗਿਆ। ਤੇਈ ਜਨਵਰੀ ਨੂੰ punjab ਸਰਕਾਰ ਨੂੰ ਹੁਕਮ ਦਿੱਤਾ ਸੀ ਅਦਾਲਤ ਨੇ ਕਿ ਉਹ ਸੰਸਦ ਦੇ ਆਉਣ ਵਾਲੇ ਬਜਟ ਸੈਸ਼ਨ ਵਿੱਚ ਸ਼ਾਮਲ ਹੋ ਸਕਦਾ ਜਾਂ ਨਹੀਂ, ਇਹਦੇ ਲਈ punjab ਸਰਕਾਰ ਮਨਜ਼ੂਰੀ ਦੇਵੇ। ਉਹਨੂੰ ਅਸਥਾਈ ਰਿਹਾਈ ਦੀ ਮੰਗ ਦਿੱਤੀ ਗਈ ਸੀ। ਭਾਵੇਂ punjab ਸਰਕਾਰ ਇਹ ਕਹਿ ਦਿੰਦੀ ਕਿ ਅਸੀਂ ਕਸਟਡੀਅਲ ਪੈਰੋਲ ਦੇਣੀ ਹੈ ਕਿ ਕਸਟਡੀ 'ਚ ਪੈਰੋਲ ਦੇਣੀ ਹੈ, ਪਰ ਸੱਤ ਤੇਈ ਜਨਵਰੀ ਤੋਂ ਬਾਅਦ ਅੱਜ ਅਸੀਂ ਤਿੰਨ ਫਰਵਰੀ 'ਚ ਆ ਗਏ ਹਾਂ, ਦੋ ਫਰਵਰੀ ਲੰਘ ਗਈ, ਤੇਈ ਤੇ ਸੱਤ ਤੀਹ ਇਕੱਤੀ ਦਾ ਮਹੀਨਾ ਸੀ, ਅੱਠ ਦਿਨ ਉਹ ਮਤਲਬ ਦਸ ਦਿਨ ਲੰਘ ਗਏ ਨੇ, ਮਤਲਬ ਘੱਟੋ ਸੱਤ ਵਰਕਿੰਗ ਡੇ ਲੰਘ ਗਏ ਨੇ। ਅੱਜ ਅਗਰ ਸਰਕਾਰ ਦਾ ਕੋਈ ਛੁੱਟੀ ਛਾਟੀ ਵੱਧ ਵੀ ਹੁੰਦੀ ਹੈ ਕਈ ਵਾਰੀ, ਜਿਵੇਂ ਛੱਬੀ ਜਨਵਰੀ ਦੀ ਵੀ ਛੁੱਟੀ ਹੁੰਦੀ, ਅੱਜ ਫਿਰ ਮੈਨੂੰ ਲੱਗਦਾ ਕਿ ਫੈਸਲਾ ਹੋ ਸਕਦਾ ਹੈ। ਅੱਜ ਸੋਮਵਾਰ ਦਾ ਦਿਨ ਹੈ, ਅੱਜ ਅੰਮ੍ਰਿਤਪਾਲ ਸਿੰਘ ਤੇ ਹਰ ਹਾਲਤ 'ਚ ਪੰਜਾਬ ਸਰਕਾਰ ਫੈਸਲਾ ਕਰ ਸਕਦੀ ਹੈ। ਉਮੀਦ ਇਹ ਹੈ ਅੱਜ, ਹਾਂਜੀ, ਅੱਜ ਮੰਗਲਵਾਰ ਹੈ, ਸੋ ਅੱਜ ਮੰਗਲਵਾਰ ਨੂੰ ਪੰਜਾਬ ਸਰਕਾਰ ਫੈਸਲਾ ਕਰ ਸਕਦੀ ਹੈ।
ਹਾਂਜੀ, ਅੱਜ ਮੰਗਲਵਾਰ।
ਦੇਖੋ, ਦਿਨ ਤਾਂ ਨਿਕਲ ਗਏ ਜ਼ਿਆਦਾ, ਇਹ ਵੱਡਾ ਝਟਕਾ ਤਾਂ ਹੋ ਹੀ ਗਿਆ ਵੀ ਸੈਸ਼ਨ ਸ਼ੁਰੂ ਹੋ ਗਿਆ ਫਿਰ ਪਾਰਲੀਮੈਂਟ ਦਾ ਸੈਸ਼ਨ, ਤੇ ਬਿਕਰਮ ਅੰਮ੍ਰਿਤਪਾਲ ਨੂੰ ਕਿਸੇ ਤਰ੍ਹਾਂ ਦਾ ਰਿਹਾਈ ਤੇ ਫੈਸਲਾ ਨਹੀਂ ਹੋਇਆ। ਅਠਾਈ ਜਨਵਰੀ ਨੂੰ ਸੈਸ਼ਨ ਸ਼ੁਰੂ ਹੋ ਗਿਆ ਤੇ ਤੇਰਾਂ ਫਰਵਰੀ ਤੱਕ ਚੱਲਣਾ ਹੈ। ਅੱਜ ਤਿੰਨ ਫਰਵਰੀ ਹੈ, ਦਸ ਦਿਨ ਰਹਿ ਗਏ। ਅਗਰ ਨਹੀਂ ਦਿੰਦੀ ਪੰਜਾਬ ਸਰਕਾਰ ਮਨਜ਼ੂਰੀ, ਕਿਉਂਕਿ ਹਜੇ ਤੱਕ ਉਹਨਾਂ ਨੇ ਨਾ ਅਦਾਲਤ ਨੂੰ ਦੱਸਿਆ, ਨਾ ਅੰਮ੍ਰਿਤਪਾਲ ਨੂੰ, ਨਾ ਉਹਨਾਂ ਦੇ ਵਕੀਲਾਂ ਨੂੰ, ਸੋ ਜੇ ਮਨਜ਼ੂਰੀ ਨਹੀਂ ਦਿੰਦੀ ਪੰਜਾਬ ਸਰਕਾਰ ਤੇ ਦੁਬਾਰਾ ਚੈਲੰਜ ਕਰਨਗੇ ਅੰਮ੍ਰਿਤਪਾਲ ਸਿੰਘ ਦੇ ਵਕੀਲ ਹਾਈ ਕੋਰਟ 'ਚ, ਤੇ ਦਸਾਂ ਦਿਨਾਂ 'ਚ ਤੇਰਾਂ ਜਨਵਰੀ ਤੱਕ ਹੀ, ਤੇਰਾਂ ਫਰਵਰੀ ਤੱਕ ਹੀ ਇਹ ਸੈਸ਼ਨ ਹੈ, ਪਰ ਉਸ ਤੋਂ ਬਾਅਦ ਨੌ ਮਾਰਚ ਤੋਂ ਲੈ ਕੇ ਦੋ ਅਪ੍ਰੈਲ ਤੱਕ ਇਹ ਬਜਟ ਸੈਸ਼ਨ ਫਿਰ ਚੱਲਣਾ। ਸੋ ਇਸ ਕਰਕੇ ਅੰਮ੍ਰਿਤਪਾਲ ਸਿੰਘ ਲਈ ਹਜੇ ਉਮੀਦ ਦੀ ਕਿਰਨ ਬਾਕੀ ਹੈ, ਇਸ ਸੈਸ਼ਨ ਦੇ ਵਿੱਚ ਸ਼ਾਮਲ ਹੋਣਾ ਜਾਂ ਨਾ ਹੋਣਾ ਬਾਕੀ ਵੇਖਦੇ ਹਾਂ। ਬਿਕਰਮ ਮਜੀਠੀਆ ਦੀ ਰਿਹਾਈ ਤੋਂ ਬਾਅਦ ਅੱਜ bhagwant mann ਦਾ ਰਿਐਕਸ਼ਨ ਕੀ ਰਹਿੰਦਾ ਹੈ, ਕਿਉਂਕਿ ਕੱਲ ਆਮ ਆਦਮੀ ਪਾਰਟੀ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੇ ਟਿੱਪਣੀਆਂ ਕੀਤੀਆਂ, ਜਦੋਂ ਬਾਬਾ ਗੁਰਿੰਦਰ ਢਿੱਲੋਂ ਨੇ ਕਿਹਾ ਕਿ ਬਿਕਰਮ ਸਿੰਘ ਮਜੀਠੀਏ ਤੇ ਦਰਜ ਜਿਹੜਾ ਕੇਸ ਹੈ ਉਹ ਗਲਤ ਹੈ ਜਾਂ ਇਲਜ਼ਾਮ ਗਲਤ ਹੈ, ਤੇ ਆਮ ਆਦਮੀ ਪਾਰਟੀ ਦੇ ਜਨਰਲ ਸਕੱਤਰ ਬਲਤੇਜ ਪੰਨੂ ਵੀ ਸਾਹਮਣੇ ਆਏ, ਉਹਨਾਂ ਨੇ ਵੀ ਆਪਣੀ ਟਿੱਪਣੀ ਕੀਤੀ। ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੇ ਇਹ ਕਿਹਾ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ, ਉਹ ਇੱਕ ਗੈਰ ਸਿਆਸੀ ਵਿਅਕਤੀ ਨੇ, ਸੰਤ ਮਹਾਂਪੁਰਖ ਨੇ, ਉਹਨਾਂ ਨੂੰ ਇਸ ਤਰੀਕੇ ਦੀਆਂ ਟਿੱਪਣੀਆਂ ਨਹੀਂ ਕਰਨੀਆਂ ਚਾਹੀਦੀਆਂ। ਅਦਾਲਤਾਂ ਨੇ ਫੈਸਲਾ ਕਰਨਾ ਹੈ ਵੀ ਕੀ ਬਿਕਰਮ ਮਜੀਠੀਆ ਦੋਸ਼ੀ ਨੇ ਜਾਂ ਨਹੀਂ। ਬਿਲਕੁਲ ਠੀਕ ਹੈ, ਇਹ ਫੈਸਲਾ ਅਦਾਲਤਾਂ ਨੇ ਹੀ ਕਰਨਾ ਹੈ, ਪਰ ਜਦੋਂ ਬਾਬਾ ਗੁਰਿੰਦਰ ਢਿੱਲੋਂ ਕਹਿ ਰਹੇ ਨੇ ਕਿ ਮਜੀਠੀਆ ਸਾਡਾ ਰਿਸ਼ਤੇਦਾਰ ਹੈ, ਤੇ ਫਿਰ ਕੌਣ ਰਿਸ਼ਤੇਦਾਰ, ਕੌਣ ਵਿਅਕਤੀ ਹੈ ਰਿਸ਼ਤੇਦਾਰ ਹੈ ਜਿਹੜਾ ਆਪਣੇ ਰਿਸ਼ਤੇਦਾਰ ਦਾ ਪਤਾ ਲੈਣ ਜਾਵੇ ਤੇ ਕਵੇ ਕਿ ਉਹ ਤਾਂ ਦੋਸ਼ੀ ਹੈ, ਉਹ ਤਾਂ ਮਾੜਾ ਹੈ? ਇਸ ਕਰਕੇ ਨਹੀਂ ਕਿਹਾ ਜਾ ਸਕਦਾ।
ਜੀ।
ਬਾਕੀ ਹੁਣ ਅਦਾਲਤਾਂ ਫੈਸਲਾ ਕਰਨਗੀਆਂ ਮਜੀਠੀਆ ਕਿਹੜੇ ਮਾਮਲੇ 'ਚ ਦੋਸ਼ੀ ਹੈ, ਕਿਹੜੇ ਮਾਮਲੇ 'ਚ ਦੋਸ਼ੀ ਨਹੀਂ। ਅੱਜ bhagwant mann ਦਾ ਰੁਖ ਕੀ ਹੈ, ਇਹ ਵੀ ਮਹੱਤਵਪੂਰਨ ਰਹੇਗਾ ਹਰਜੋਤ
ਜੀ ਜੀ ਬਿਲਕੁਲ। ਸੋ ਡੱਲਾ ਜੀ, ਨਾਲ ਹੀ ਅਸੀਂ ਗੱਲ ਕਰ ਲਈਏ ਹੁਣ ਡਾਕਟਰ ਨਵਜੋਤ ਕੌਰ ਸਿੱਧੂ ਦੀ ਵੀ, ਕਿਉਂਕਿ ਜਦੋਂ ਤੋਂ ਉਹਨਾਂ ਨੇ ਕਾਂਗਰਸ ਨੂੰ ਛੱਡਿਆ ਚਰਚਾਵਾਂ ਦਾ ਬਾਜ਼ਾਰ ਪੂਰੀ ਤਰ੍ਹਾਂ ਨਾਲ ਗਰਮ ਹੋਇਆ ਪਿਆ, ਤੇ ਜਦੋਂ ਤੋਂ ਕਾਂਗਰਸ ਪਾਰਟੀ ਨੂੰ ਛੱਡਿਆ ਉਦੋਂ ਤੋਂ ਹੀ ਡਾਕਟਰ ਨਵਜੋਤ ਕੌਰ ਸਿੱਧੂ ਲਗਾਤਾਰ ਰਾਜਾ ਵੜਿੰਗ ਤੇ ਵੀ ਹਮਲਾਵਰ ਨਜ਼ਰ ਆ ਰਹੇ ਨੇ। ਕੱਲ ਫਿਰ ਜੋ ਹੈ ਉਹਨਾਂ ਨੇ ਗੰਭੀਰ ਇਲਜ਼ਾਮ ਲਗਾਏ ਨੇ ਰਾਜਾ ਵੜਿੰਗ ਦੇ ਉੱਪਰ, ਤੇ ਉਧਰ ਦੂਸਰੇ ਪਾਸੇ ਦੇਖ ਰਹੇ ਹਾਂ ਕੁਝ ਚਰਚਾਵਾਂ ਇਸ ਤਰ੍ਹਾਂ ਦੀਆਂ ਵੀ ਨੇ ਕਿ ਸਿੱਧੂ ਤੇ ਚੰਨੀ ਜਿਹੜੇ ਨੇ ਇਕੱਠੇ ਹੋ ਸਕਦੇ ਨੇ, ਅਜਿਹੀਆਂ ਖਬਰਾਂ ਵੀ ਨੇ। ਸੋ ਕੁੱਲ ਮਿਲਾ ਕੇ ਕਾਂਗਰਸ ਪਾਰਟੀ ਦੀ ਸਥਿਤੀ ਸਥਿਤੀ ਔਰ ਅਸੀਂ ਡਾਕਟਰ ਸਿੱਧੂ ਨੂੰ ਲੈ ਕੇ ਜਿਸ ਤਰ੍ਹਾਂ ਦੀਆਂ ਚਰਚਾਵਾਂ ਵੇਖ ਰਹੇ ਹਾਂ, ਸੁਣ ਰਹੇ ਹਾਂ, ਇਸ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰਿਓ।
ਦੇਖੋ, ਡਾਕਟਰ ਨਵਜੋਤ ਕੌਰ ਹੁਣਾਂ ਉਹਨਾਂ ਨੇ ਇਕੱਤੀ ਜਨਵਰੀ ਨੂੰ ਰਾਤ ਨੂੰ ਇੱਕ ਤੋਂ ਬਾਅਦ ਇੱਕ ਕਈ ਟਵੀਟ ਕੀਤੇ। ਉਹਦੇ ਵਿੱਚ ਡਾਕਟਰ ਨਵਜੋਤ ਕੌਰ ਹੁਣਾਂ ਨੇ ਰਾਜਾ ਵੜਿੰਗ ਤੇ ਵੀ ਕਈ ਗੰਭੀਰ ਇਲਜ਼ਾਮ ਲਾਏ। ਉਹਨਾਂ ਨੇ ਰਾਜਾ ਵੜਿੰਗ ਤੇ ਪਾਰਟੀ ਨੂੰ ਕਮਜ਼ੋਰ ਕਰਨ ਦੇ ਇਲਜ਼ਾਮ ਵੀ ਲਾਏ ਔਰ ਰਾਜਾ ਵੜਿੰਗ ਨੇ ਵੀ ਆਪਣੀਆਂ ਜਿਹੜੀਆਂ ਮੀਡੀਆ ਬਾਈਟ ਸੀਗੀਆਂ, ਉਹਦੇ ਵਿੱਚ ਡਾਕਟਰ ਨਵਜੋਤ ਕੌਰ ਹੁਣਾਂ ਤੇ ਤਿੱਖਾ ਤੰਜ ਕੱਸਿਆ। ਹੁਣ ਕਾਂਗਰਸ ਦੇ ਵਿੱਚ ਰਾਜਾ ਵੜਿੰਗ ਪ੍ਰਧਾਨ ਨੇ, ਪੰਜਾਬ ਦੇ ਪ੍ਰਧਾਨ ਨੇ, ਔਰ ਬੀਬੀ ਨਵਜੋਤ ਕੌਰ ਹੁਣਾਂ ਨੇ ਜਦੋਂ ਇਹ ਕਹਿ ਦਿੱਤਾ ਹੈ ਕਿ ਮੈਂ ਕਾਂਗਰਸ ਦੇ ਵਿੱਚ ਨਹੀਂ ਆ, ਇਹਦਾ ਮਤਲਬ ਹੈ ਇੱਕ ਗੱਲ ਤਾਂ ਸਾਫ਼ ਹੋ ਗਈ ਕਿ ਨਵਜੋਤ ਕੌਰ ਸਿੱਧੂ ਹੁਣ ਕਾਂਗਰਸ ਛੱਡ ਚੁੱਕੇ ਨੇ, ਰਾਜਾ ਵੜਿੰਗ ਕਾਂਗਰਸ ਦੇ ਪ੍ਰਧਾਨ ਨੇ। ਹੁਣ ਤੱਕ ਜਿਹੜਾ ਇੱਕ ਆਪਸ ਦੇ ਵਿੱਚ ਇੱਕ ਇਲਜ਼ਾਮ ਲਾਉਣ ਤੋਂ ਪਹਿਲਾਂ ਇੱਕ ਸੋਚ ਹੁੰਦੀ ਸੀ ਕਿ ਇੱਕੋ ਪਾਰਟੀ 'ਚ ਆ, ਮੈਨੂੰ ਲੱਗਦਾ ਗੱਲ ਉਸ ਤੋਂ ਅੱਗੇ ਵੱਧ ਗਈ। ਨਵਜੋਤ ਕੌਰ ਹੁਣੀ ਪਹਿਲਾਂ ਵੀ ਕਈ ਵਾਰੀ ਕਹਿ ਚੁੱਕੇ ਨੇ। ਅਸਲ 'ਚ ਨਵਜੋਤ ਕੌਰ ਹੁਣਾਂ ਦੇ ਹਲਕੇ ਦੇ ਵਿੱਚ ਵੀ ਇਸ ਵਕਤ ਕਾਂਗਰਸ ਦੇ ਕਈ ਲੀਡਰ ਸਰਗਰਮ ਨੇ। ਦੇਖੋ, ਇਹ ਤਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਗੱਲ ਉਸ ਵੇਲੇ ਵਿਗੜੀ ਸੀ ਜਦੋਂ ਡਾਕਟਰ ਨਵਜੋਤ ਕੌਰ ਸਿੱਧੂ ਨੇ ਪੰਜਾਬ ਦੇ ਗਵਰਨਰ ਨੂੰ ਮੰਗ ਪੱਤਰ ਦਿੱਤਾ ਸੀ ਔਰ ਪੱਤਰਕਾਰਾਂ ਨੇ ਜਦੋਂ ਬਾਰ-ਬਾਰ ਉਹਨਾਂ ਨੂੰ ਸਵਾਲ ਕੀਤੇ ਤੇ ਉਹਨਾਂ ਨੇ ਇੱਕ ਸੰਕੇਤਕ ਗੱਲ ਕੀਤੀ ਸੀ ਕਿ ਸਾਡੇ ਕੋਲੇ ਪੰਜ ਸੌ ਕਰੋੜ ਨਹੀਂ ਹੈ, ਕਿਉਂਕਿ ਮੁੱਖ ਮੰਤਰੀ ਬਣਨ ਲਈ ਪੈਸੇ ਲੱਗਦੇ ਨੇ। ਉਹਨਾਂ ਨੇ ਸੰਕੇਤਕ ਗੱਲ ਕੀਤੀ ਸੀ, ਉਹਨਾਂ ਨੇ ਕਾਂਗਰਸ ਦਾ ਨਾਂ ਨਹੀਂ ਸੀ ਲਿਆ, ਲੇਕਿਨ ਉਹ ਗੱਲ ਇਸ ਤਰ੍ਹਾਂ ਬਣਾ ਦਿੱਤੀ ਗਈ ਕਿ ਜਿਵੇਂ ਉਹਨਾਂ ਨੇ ਕਾਂਗਰਸ ਬਾਰੇ ਕਿਹਾ। ਆਪਸ 'ਚ ਫਿਰ ਪਰਸਪਰ ਇੱਕ ਦੂਜੇ ਦੇ ਵਿਰੋਧੀ ਬਿਆਨਬਾਜ਼ੀ ਚੱਲੀ। ਪਰ ਜਦੋਂ ਰਾਜਾ ਵੜਿੰਗ ਨੇ ਬਿਨਾਂ ਨਵਜੋਤ ਕੌਰ ਸਿੱਧੂ ਉਹਨਾਂ ਦਾ ਪੱਖ ਜਾਣਿਆ, ਉਹਨਾਂ ਨੂੰ ਸਸਪੈਂਡ ਕੀਤਾ, ਮਾਮਲਾ ਉਦੋਂ ਵਧਿਆ। ਔਰ ਮੈਂ ਇਹ ਕਹੂੰਗਾ ਕਿ ਕਾਂਗਰਸ ਦੀ ਹਾਈ ਕਮਾਂਡ ਨੇ ਬਿਲਕੁਲ ਦਖਲ ਨਹੀਂ ਦਿੱਤਾ। ਦੇਖੋ, ਜਦੋਂ ਚਰਨਜੀਤ ਸਿੰਘ ਚੰਨੀ ਉਹਨਾਂ ਨੇ ਪਾਰਟੀ ਦੀ ਅੰਦਰੂਨੀ ਮੀਟਿੰਗ ਦੇ ਵਿੱਚ ਇਹ ਗੱਲ ਕਹੀ ਕਿ ਸਾਰੀਆਂ ਵੱਡੀਆਂ ਪੋਸਟਾਂ ਤੇ ਅਪਰ ਕਾਸਟ ਨੇ ਤੇ ਸਾਡਾ ਭਾਈਚਾਰਾ ਕਿੱਥੇ ਜਾਵੇ, ਮਤਲਬ ਕਿ ਸਾਡੇ ਭਾਈਚਾਰੇ ਨੂੰ ਵੀ ਨੁਮਾਇੰਦਗੀ ਦਿਓ, ਜਿਹੜੀ ਕਾਂਗਰਸ 'ਚ ਵੱਡੀਆਂ ਅਹੁਦੇਦਾਰੀਆਂ 'ਚ ਪੰਜਾਬ 'ਚ ਨਹੀਂ ਦਿੱਤੀ ਗਈ, ਨਾ ਐਲਓਪੀ, ਨਾ ਪ੍ਰਧਾਨ, ਨਾ ਮਹਿਲਾ ਵਿੰਗ ਦੇ ਪ੍ਰਧਾਨ, ਨਾ ਜਨਰਲ ਸਕੱਤਰ ਸੰਗਠਨ। ਲੇਕਿਨ ਚਰਨਜੀਤ ਸਿੰਘ ਚੰਨੀ ਔਰ ਸਾਰੇ ਲੀਡਰਾਂ ਨੂੰ ਤੁਰੰਤ ਦਿੱਲੀ ਸੱਦਿਆ ਗਿਆ ਤੇ ਪਤਾ ਲੱਗਿਆ ਕਿ ਚਰਨਜੀਤ ਸਿੰਘ ਚੰਨੀ ਦੇ ਪ੍ਰਤੀ ਹਾਈ ਕਮਾਂਡ ਨੇ ਨਾਰਾਜ਼ਗੀ ਪ੍ਰਗਟਾਈ, ਜਦਕਿ ਦੂਸਰਿਆਂ ਨੂੰ ਕਿਹਾ ਕਿ ਤੁਹਾਡੇ ਅਹੁਦਿਆਂ 'ਚ ਕੋਈ ਫੇਰ ਬਦਲ ਨਹੀਂ ਕੀਤਾ ਜਾਣਾ, ਹੋ ਸਕਦਾ ਭਵਿੱਖ 'ਚ ਕਰਨ। ਲੇਕਿਨ ਜਦੋਂ ਰਾਜਾ ਵੜਿੰਗ ਨੇ ਸਰਦਾਰ ਬੂਟਾ ਸਿੰਘ ਉਹਨਾਂ ਤੇ ਟਿੱਪਣੀ ਕੀਤੀ, ਜਦੋਂ ਰਾਜਾ ਵੜਿੰਗ ਤਰਨਤਾਰਨ ਦੀਆਂ ਚੋਣਾਂ ਦੇ ਵਿੱਚ ਵਿਵਾਦਿਤ ਟਿੱਪਣੀਆਂ ਕਰ ਰਹੇ ਸੀ, ਜਾਂ ਜਦੋਂ ਮਜ਼੍ਹਬੀ ਸਿੱਖ ਭਾਈਚਾਰਾ ਵੀ ਨਾਰਾਜ਼ ਹੋਇਆ ਤੇ ਪ੍ਰਦਰਸ਼ਨ ਕਾਂਗਰਸ ਦੇ ਖਿਲਾਫ ਕੀਤੇ ਗਏ, ਕਾਂਗਰਸ ਦੀ ਹਾਈ ਕਮਾਂਡ ਨੇ ਇੱਕ ਵਾਰ ਵੀ ਪ੍ਰਧਾਨ ਰਾਜਾ ਵੜਿੰਗ ਤੇ ਬਾਕੀ ਲੀਡਰਸ਼ਿਪ ਨਹੀਂ ਸੱਦੀ।
ਉਸ ਵੇਲੇ ਰਾਹੁਲ ਗਾਂਧੀ ਨੂੰ ਖੁਦ ਦਖਲ ਦੇ ਕੇ ਆਪ ਮਾਫੀ ਮੰਗ ਲੈਣੀ ਚਾਹੀਦੀ ਸੀ ਕਿ ਸਾਡੇ ਪ੍ਰਧਾਨ ਨੇ ਜਿਹੜੀਆਂ ਟਿੱਪਣੀਆਂ ਕੀਤੀਆਂ ਉਹ ਵਾਜਬ ਨਹੀਂ ਸੀ। ਹਾਲਾਂਕਿ ਰਾਜਾ ਵੜਿੰਗ ਨੇ ਫਿਰ ਆਪ ਮਾਫੀ ਮੰਗੀ, ਰਾਜਾ ਵੜਿੰਗ ਨੇ ਵੀ ਫਿਰ ਮੀਡੀਆ ਅੱਗੇ ਮਾਫੀ ਮੰਗੀ ਤੇ ਚਰਨਜੀਤ ਸਿੰਘ ਚੰਨੀ ਉਦੋਂ ਰਾਜਾ ਵੜਿੰਗ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਰਾਜਾ ਵੜਿੰਗ ਤੇ ਨੇ ਜੋ ਕੀਤਾ, ਚਲੋ ਉਹਨਾਂ ਨੇ ਮਾਫੀ ਮੰਗ ਲਈ। ਪਰ ਜਦੋਂ ਚੰਨੀ ਦਾ ਮਾਮਲਾ ਆਇਆ, ਕਾਂਗਰਸ ਦੀ ਹਾਈ ਕਮਾਂਡ ਨੇ ਸਾਰੇ ਸੱਦ ਲਏ, ਰਾਜਾ ਵੜਿੰਗ ਬਾਰੇ ਸੱਦੇ ਨਹੀਂ। ਇਹਦਾ ਮਤਲਬ ਹੈ ਕਾਂਗਰਸ ਦੀ ਹਾਈ ਕਮਾਂਡ ਇਹ ਤੈਅ ਨਹੀਂ ਕਰ ਪਾ ਰਹੀ ਕਿ ਅਸੀਂ ਕੀ ਕਰੀਏ। ਨਵਜੋਤ ਕੌਰ ਸਿੱਧੂ ਬਾਰੇ ਵੀ ਕਾਂਗਰਸ ਦੀ ਹਾਈ ਕਮਾਂਡ ਨੇ ਨਵਜੋਤ ਕੌਰ ਸਿੱਧੂ ਦਾ ਪੱਖ ਨਹੀਂ ਲਿਆ। ਰਾਜਾ ਵੜਿੰਗ ਨੇ ਸੂਬਾ ਸਰ ਸੂਬਾ ਪੰਜਾਬ ਨੇ, ਪੰਜਾਬ ਦੀ ਜਿਹੜੀ ਸੰਗਠਨ, ਉਹਨਾਂ ਨੇ ਆਪਣੇ ਪੱਧਰ ਤੇ ਫੈਸਲਾ ਲੈ ਲਿਆ। ਹੁਣ ਡਾਕਟਰ ਨਵਜੋਤ ਕੌਰ ਸਿੱਧੂ ਨੇ ਜਦੋਂ ਇਹ ਕਹਿਤਾ ਮੈਂ ਕਾਂਗਰਸ 'ਚ ਨਹੀਂ ਆ, ਅੱਜ ਕਾਂਗਰਸ ਦੀ ਹਾਈ ਕਮਾਂਡ ਦੇ ਵਿੱਚ ਭੁਚਾਲ ਮਚਿਆ ਪਿਆ। ਪਤਾ ਹੀ ਲੱਗਿਆ ਕਿ ਕਾਂਗਰਸ ਦੇ ਸੈਂਟਰਲ ਲੀਡਰ, ਕੇਂਦਰੀ ਲੀਡਰ, ਕਈ ਵੱਡੇ ਲੀਡਰ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਵੀ ਟੈਲੀਫੋਨ ਕਰ ਰਹੇ ਨੇ ਔਰ ਬਾਕੀ ਲੀਡਰਾਂ ਨੂੰ ਵੀ, ਔਰ ਤਾਂ ਕਿ ਇਹ ਮਾਮਲਾ ਜ਼ਿਆਦਾ ਨਾ ਵਧੇ। ਹੁਣ ਕੋਸ਼ਿਸ਼ ਹੈ ਕਾਂਗਰਸ ਦੀ ਸੈਂਟਰਲ ਹਾਈ ਕਮਾਂਡ ਦੀ ਕਿ ਡਾਕਟਰ ਨਵਜੋਤ ਕੌਰ ਸਿੱਧੂ ਕਾਂਗਰਸ ਦੇ ਵਿੱਚ ਹੀ ਰਹਿ ਜਾਣ, ਉਹ ਕਾਂਗਰਸ ਛੱਡਣ ਦੀ ਗੱਲ ਨਾ ਕਰਨ। ਜਦਕਿ ਚਰਨਜੀਤ ਸਿੰਘ ਚੰਨੀ ਇਹ ਕਹਿ ਚੁੱਕੇ ਨੇ ਕਿ ਅਸੀਂ ਡਾਕਟਰ ਨਵਜੋਤ ਕੌਰ ਨਾਲ ਗੱਲ ਕਰਾਂਗੇ। ਪ੍ਰਤਾਪ ਬਾਜਵਾ ਉਹਨਾਂ ਨੇ ਵੀ ਕਿਹਾ ਕਿ ਜੇ ਸਾਡਾ ਕੋਈ ਲੀਡਰ ਨਾਰਾਜ਼ ਹੈ ਤੇ ਅਗਰ ਉਹ ਉਹਨੂੰ ਮਨਾਇਆ ਜਾ ਸਕੇ ਤੇ ਅਸੀਂ ਇਕੱਠੇ ਹੋ ਕੇ ਅੱਗੇ ਚੱਲੀਏ ਤੇ ਚੰਗੀ ਗੱਲ ਹੈ। ਲੇਕਿਨ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਵੱਲੋਂ ਇਸ ਤਰ੍ਹਾਂ ਦੀ ਕੋਈ ਪਹਿਲ ਨਹੀਂ ਹੈ। ਰਾਜਾ ਵੜਿੰਗ ਨੇ ਕੋਈ ਕੋਸ਼ਿਸ਼ ਨਹੀਂ ਕੀਤੀ ਕਿ ਡਾਕਟਰ ਨਵਜੋਤ ਕੌਰ ਨੂੰ ਮਨਾ ਲਿਆ ਜਾਵੇ। ਇਸ ਕਰਕੇ ਫਾਸਲੇ ਵੱਡੇ ਹੋ ਗਏ ਔਰ ਕੱਲ ਡਾਕਟਰ ਨਵਜੋਤ ਕੌਰ ਨੇ ਫਿਰ ਟਵੀਟ ਕਰਕੇ ਰਾਜਾ ਵੜਿੰਗ ਤੇ ਕਰਪਸ਼ਨ ਦੇ ਐਲੀਗੇਸ਼ਨ ਲਾਏ ਨੇ ਔਰ ਨਵਜੋਤ ਕੌਰ ਉਹਨਾਂ ਨੇ ਸਾਫ਼ ਕਿਹਾ ਕਿ punjab ਕਾਂਗਰਸ ਇਸ ਵਕਤ ਜੋ ਕੁਝ ਹੋ ਰਿਹਾ ਉਹ ਠੀਕ ਨਹੀਂ ਹੈ। ਕਈ ਹਲਕੇ ਨੇ ਜਿੱਥੇ ਦੋ ਦੋ ਤਿੰਨ ਤਿੰਨ ਲੀਡਰ ਨੇ ਜਿਹੜੇ ਕਾਂਗਰਸ ਦੇ, ਉਹਨਾਂ ਨੂੰ ਵੱਖ-ਵੱਖ ਗਰੁੱਪਾਂ ਵੱਲੋਂ ਜਾਂ ਕਿਸੇ ਇੱਕ ਲੀਡਰ ਵੱਲੋਂ ਇਸ ਤਰੀਕੇ ਦੇ ਜ਼ੁਬਾਨੀ ਭਰੋਸੇ ਦਿੱਤੇ ਗਏ ਨੇ ਕਿ ਤੁਹਾਨੂੰ ਟਿਕਟ ਮਿਲੇਗੀ। ਸੋ ਇਹਦਾ ਮਤਲਬ ਹੈ ਟਿਕਟਾਂ ਦੇ ਦਾਅਵੇਦਾਰ ਵੱਡੇ ਕਰਤੇ, ਪੈਦਾ ਕਰਤੇ ਕਈ। ਹੁਣ ਉਹ ਸਮਰੱਥ ਨੇ ਜਿੱਤਣ ਦੇ ਜਾਂ ਨਹੀਂ ਇਹ ਤਾਂ ਨਹੀਂ ਪਤਾ, ਪਰ ਅਗਰ ਉਹਨਾਂ ਚੋਂ ਸਾਰਿਆਂ ਨੂੰ ਤਾਂ ਟਿਕਟ ਮਿਲਣੀ ਨਹੀਂ, ਸੋ ਅਗਰ ਬਾਕੀਆਂ ਨੂੰ ਟਿਕਟ ਨਹੀਂ ਮਿਲਦੀ ਤੇ ਕਾਂਗਰਸ 'ਚ ਉਸ ਤਰ੍ਹਾਂ ਦਾ ਅਨੁਸ਼ਾਸਨ ਨਹੀਂ ਹੈ ਕਿ ਬਾਕੀ ਸਾਰੇ ਆ ਕੇ ਮਦਦ ਕਰਨ।
ਜੀ
ਸੋ ਇਸ ਕਰਕੇ ਕਾਂਗਰਸ 'ਚ ਬਾਗੀਆਂ ਦੇ ਖੜੇ ਹੋਣ ਦੀ ਸੰਭਾਵਨਾ ਵੱਧ ਰਹੀ ਹੈ ਔਰ ਇਹੀ ਡਾਕਟਰ ਨਵਜੋਤ ਕੌਰ ਸਿੱਧੂ ਹੋਣੀ ਕਹਿ ਰਹੇ ਨੇ ਕਿ ਇਹ ਸੋਚ ਸਮਝ ਕੇ ਕੀਤੇ ਜਾਣ ਵਾਲਾ ਫੈਸਲਾ, ਇਹਦੇ ਨਾਲ ਕਾਂਗਰਸ ਕਮਜ਼ੋਰ ਕੀਤੀ ਗਈ। ਡਾਕਟਰ ਨਵਜੋਤ ਕੌਰ ਸਿੱਧੂ ਦੇ ਹਲਕੇ 'ਚ ਵੀ ਕਈ ਲੀਡਰਾਂ ਨੂੰ ਥਾਪੀਆਂ ਦਿੱਤੀਆਂ ਗਈਆਂ ਨੇ ਔਰ ਅਗਰ ਕਿਸੇ ਇੱਕ ਨੂੰ ਟਿਕਟ ਮਿਲ ਗਈ ਤੇ ਇਹ ਸੰਭਾਵਨਾ ਘੱਟ ਹੈ ਕਾਂਗਰਸ 'ਚ ਕਿ ਬਾਕੀ ਸਾਰੇ ਇੱਕੋ ਦੀ ਮਦਦ ਕਰਨ। ਫਿਰ ਉਹ ਆਪਸ 'ਚ ਕਈ ਵਾਰੀ ਟਿਕਟ ਪਿੱਛੇ ਲੜਦੇ ਨੇ, ਤੇ ਫੇਰ ਕਈ ਵਾਰੀ ਉਹ ਬਾਗੀ ਹੋ ਜਾਂਦੇ ਨੇ, ਇੱਕ ਦੂਜੇ ਨੂੰ ਹਰਾਉਣ 'ਚ ਲੱਗ ਜਾਂਦੇ ਨੇ, ਜਿਹਦੇ ਕਰਕੇ ਕਾਂਗਰਸ ਦੀਆਂ ਸੰਭਾਵਨਾਵਾਂ ਘਟਦੀਆਂ ਨੇ। ਵੀਹ ਸੌ ਬਾਰਾਂ 'ਚ ਵੀ ਕਾਂਗਰਸ ਫੁੱਟ ਕਰਕੇ ਹਾਰੀ ਸੀ, ਜਦੋਂ ਕੈਪਟਨ ਅਮਰਿੰਦਰ ਵੇਲੇ ਬਹੁਤ ਸਾਰੇ ਕਾਂਗਰਸੀ ਬਾਗੀ ਖੜੇ ਹੋ ਗਏ ਸੀ, ਤੇ ਅੱਜ ਫੇਰ ਕਾਂਗਰਸ ਉਹਨਾਂ ਸਥਿਤੀਆਂ ਵੱਲ ਵਧ ਰਹੀ ਹੈ। ਹਾਂ, ਚਰਨਜੀਤ ਸਿੰਘ ਚੰਨੀ ਬੜੇ ਪਾਪੂਲਰ ਲੀਡਰ ਨੇ, ਸਿਆਣੇ ਲੀਡਰ ਨੇ, ਉਹ ਕੋਸ਼ਿਸ਼ ਕਰ ਰਹੇ ਨੇ ਕਿ ਡਾਕਟਰ ਨਵਜੋਤ ਕੌਰ ਉਹਨਾਂ ਨਾਲ ਗੱਲ ਕਰਕੇ ਅਸੀਂ ਸੈਂਟਰ ਹਾਈ ਕਮਾਂਡ ਨਾਲ ਗੱਲ ਕਰਕੇ ਅਸੀਂ ਆਪਸ ਦੇ ਵਿੱਚ ਮਨਮੁਟਾਵ ਦੂਰ ਕਰੀਏ। ਪ੍ਰਤਾਪ ਸਿੰਘ ਬਾਜਵਾ ਜੀ ਵੀ ਇਸ ਦਿਸ਼ਾ ਦੇ ਵਿੱਚ ਗੱਲ ਕਰ ਰਹੇ ਨੇ। ਬਾਕੀ ਦੇਖਦੇ ਹਾਂ, ਰਾਜਾ ਵੜਿੰਗ ਦਾ ਸਟੈਂਡ ਵੱਖਰਾ ਹੈ, ਕਈ ਲੀਡਰਾਂ ਦਾ ਸਟੈਂਡ ਵੱਖਰਾ ਹੈ। ਸੋ ਕੀ ਕਾਂਗਰਸ 'ਚ ਦੁਬਾਰਾ ਕੋਈ ਏਕਤਾ ਦੀ ਗੱਲ ਹੁੰਦੀ ਹੈ? ਕੀ ਨਵਜੋਤ ਕੌਰ ਸਿੱਧੂ ਆਪਣਾ ਫੈਸਲਾ ਵਾਪਸ ਲੈ ਲੈਣਗੇ? ਇਹਦੀ ਸੰਭਾਵਨਾ ਬਹੁਤ ਘੱਟ ਹੈ ਕਿ ਹੁਣ ਡਾਕਟਰ ਨਵਜੋਤ ਕੌਰ ਸਿੱਧੂ ਕਾਂਗਰਸ 'ਚ ਵਾਪਸ ਕਰਨ, ਪਰ ਕਾਂਗਰਸ ਦੇ ਲੀਡਰਾਂ ਦੀਆਂ ਕੋਸ਼ਿਸ਼ਾਂ ਕਿਸ ਰੂਪ 'ਚ ਹੁੰਦੀਆਂ ਨੇ ਤੇ ਉਹਨਾਂ ਕੋਸ਼ਿਸ਼ਾਂ ਦਾ ਨਤੀਜਾ ਕੀ ਨਿਕਲਦਾ, ਇਹਦੇ ਤੇ ਨਜ਼ਰ ਆਪਾਂ ਜ਼ਰੂਰ ਬਣਾ ਕੇ ਰੱਖਦੇ ਹਾਂ।
ਜੀ ਜੀ ਬਿਲਕੁਲ। ਸੋ ਡੱਲਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਪੰਜਾਬ ਦੀ ਮੌਜੂਦਾ ਸਿਆਸੀ ਤਸਵੀਰ ਦੇ ਉੱਪਰ ਤੁਸੀਂ ਆਪਣਾ ਸਿਆਸੀ ਐਨਾਲਿਸਿਸ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੀ ਕੀਮਤੀ ਸੁਝਾਅ ਤੇ ਵਿਚਾਰ ਵੀ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਫਿਲਹਾਲ ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਵੀਡੀਓ ਬਣਾ ਕੇ ਜਾਂ ਪ੍ਰੈਸ ਨੋਟ ਬਣਾ ਕੇ ਆਪਣਾ ਪੱਖ ਸਾਡੇ ਤੱਕ ਭੇਜ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।